ਲੱਖਾਂ ਸਾਲ ਪਹਿਲਾਂ ਇੱਕ ਧਰਤੀ ਵਰਗਾ ਗ੍ਰਹਿ ਹੁੰਦਾ ਤਾ। ਉੱਥੇ ਰਹਿਣੇ ਵਾਲੇ ਲੋਕ ਵੀ ਸਾਡੀ ਧਰਤੀ ਵਾਂਗੂ ਉੱਥੇ ਦੇ ਵਾਤਾਵਰਨ ਦਾ ਘਾਣ ਦਿਨ ਬਰ ਦਿਨ ਕਰ ਰਹੇ ਤੇ। ਪਰ ਕੁਛ ਵਾਤਾਵਰਨ ਨੂੰ ਬਚਾਉਣੇ ਵਾਲੇ ਗਰੁੱਪਾਂ ਕੰਨੀ ਤੇ ਕਰੇ ਜਾ ਰਹੇ ਉਪਰਾਲਿਆਂ ਕਰਕੇ ਬਹੁਤ ਮੁਸ਼ਕਿਲ ਨਾਲ ਵਾਤਾਵਰਨ 'ਚ ਸੰਤੁਲਨ ਬਣਿਆ ਹੋਇਆ ਤਾ। ਫਿਰ ਇੱਕ ਦਿਨ ਉਸ ਗ੍ਰਹਿ ਪਰ ਮੋਬਾਈਲ ਫੋਨ ਦੀ ਕਾਢ ਨੇ ਤਹਿਲਕਾ ਮਚਾਤਾ। ਹਰੇਕ ਤਰ੍ਹਾਂ ਦੀ ਜਾਣਕਾਰੀ ਤੱਕ ਪਹੁੰਚ ਕਰਨੀ ਸੌਖੀ ਹੋ ਗਈ। ਵਾਤਾਵਰਨ ਨੂੰ ਬਚਾਉਣੇ ਵਾਲੇ, ਧਰਮ ਨੂੰ ਬਚਾਉਣੇ ਵਾਲੇ, ਔਰਤਾਂ ਨੂੰ ਬਚਾਉਣੇ ਵਾਲੇ ਅਤੇ ਹੋਰ ਪਤਾ ਨਹੀਂ ਕਿੰਨੇ ਹੀ ਅਲੱਗ-ਅਲੱਗ ਤਰ੍ਹਾਂ ਦੇ Online ਗਰੁੱਪ ਬਣ ਗਏ। ਮੋਬਾਈਲ ਫੋਨ ਦੀ ਕਾਢ 'ਤੇ ਪਹਿਲਾਂ ਵੀ ਏਕਣਾ ਦੇ ਗਰੁੱਪ ਹੁੰਦੇ ਤੇ, ਪਰ ਉਹ ਜ਼ਮੀਨੀ ਪੱਧਰ ਪਰ ਕੰਮ ਕਰਦੇ ਹੁੰਦੇ ਤੇ, ਨਾ ਕਿ Online ਬੈਠ ਕੇ। ਲੋਕਾਂ 'ਚ Online ਇਹ ਸਾਰੇ ਗਰੁੱਪ ਬਣਾਉਣੇ ਨਾਲ ਬਹੁਤ ਜਾਗਰੂਕਤਾ ਫੈਲਣੀ ਸ਼ੁਰੂ ਹੋ ਗਈ। ਹਰ ਕੋਈ Online ਆਪਣੇ ਪੱਧਰ 'ਤੇ ਆਪਣੇ ਆਪਣੇ ਮਕਸਦ ਵਾਸਤੇ ਲੜਨ ਲੱਗ ਗਿਆ, ਕਿਉਂਕਿ Online ਲੜਾਈ ਲੜਨਾ ਜ਼ਮੀਨੀ ਤੌਰ 'ਪਰ ਲੜਨੇ ਨਾਲ ਤਾਂ ਬਹੁਤ ਜ਼ਿਆਦਾ ਸੌਖਾ ਤਾ। ਇਸ ਕਰਕੇ ਹਰ ਕੋਈ ਵਾਤਾਵਰਨ, ਧਰਮ, ਔਰਤਾਂ ਦੇ ਹੱਕਾਂ ਵਗੈਰਾ ਵਾਸਤੇ Online ਲੜ ਰਿਹਾ ਤਾ। ਪਹਿਲਾਂ ਜਿਹੜੇ ਵਾਤਾਵਰਨ ਨੂੰ ਬਚਾਉਣੇ ਵਾਲਿਆਂ ਦੇ ਗਰੁੱਪ ਦੀ ਗਿਣਤੀ ਲੱਖਾਂ 'ਚ ਹੁੰਦੀ ਤੀ, ਮਤਲਬ ਕਿ ਜਿਨ੍ਹਾਂ ਨੇ ਜ਼ਮੀਨੀ ਪੱਧਰ ਪਰ ਕੰਮ ਕਰਕੇ ਵਾਤਾਵਰਨ ਨੂੰ ਬਚਾ ਕੇ ਰੱਖਿਆ ਹੋਇਆ ਤਾ, ਉਹਨਾਂ ਦੀ Online ਗਿਣਤੀ ਹੁਣ ਕਰੋੜਾਂ 'ਚ ਹੋ ਗਈ ਤੀ। ਫਿਰ ਇੱਕ ਦਿਨ ਇਹੋ ਜਿਹਾ ਆ ਗਿਆ ਜਦ ਉਹ ਗ੍ਰਹਿ ਕਾਫੀ ਹੱਦ ਤੱਕ ਤਬਾਹ ਹੋ ਗਿਆ। Online ਬੈਠੇ ਯੋਧਿਆਂ ਨੇ ਬਥੇਰੇ ਹੈਸ਼ਟੈਗ ਚਲਾਏ, ਕਰੋੜਾਂ ਟਵੀਟ ਵੀ ਕਰੇ, ਸਟੋਰੀਆਂ ਵੀ ਪਾਈਆਂ ਫੇਸਬੁੱਕ, ਇੰਸਟਾ ਅਤੇ WhatsApp ਵਗੈਰਾ ਪਰ। ਪਰ ਫਿਰ ਵੀ ਉਹਨਾਂ ਦੀ ਮਿਹਨਤ ਨੂੰ ਬੂਰ ਨਹੀਂ ਲੱਗਿਆ ਅਤੇ ਕੋਈ ਫਾਇਦਾ ਨਹੀਂ ਹੋਇਆ। ਉਸ ਗ੍ਰਹਿ 'ਤੇ ਮਿਲੀਆਂ ਹੋਈਆਂ ਆਖਰੀ ਸੂਚਨਾਵਾਂ 'ਤੇ ਪਤਾ ਚੱਲਿਆ ਵੀ ਉੱਥੇ ਦੇ ਆਖਰੀ ਬਚੇ ਲੋਕ ਹਲੇ ਵੀ ਸੋਸ਼ਲ ਮੀਡੀਆ ਪਰ ਬੈਠ ਕੇ ਸੇਵ ਟਰੀਜ਼ ਸੇਵ ਪਲੈਨਟ ਦਾ ਟਰੈਂਡ ਚਲਾ ਰਹੇ ਆ। ਉਮੀਦ ਹੈ ਇਹ ਛੋਟੀ ਜਿਹੀ ਕਹਾਣੀ ਤੁਹਾਡੇ ਜ਼ਰੂਰ ਪੱਲੇ ਪੈ ਗਈ ਹੋਣੀ। ਥੋੜ੍ਹਾ ਸੋਸ਼ਲ ਮੀਡੀਆ 'ਤੇ ਪੋਸਟਾਂ ਅਤੇ ਸਟੋਰੀਆਂ ਪਾ ਕੇ ਲੋਕਾਂ ਨੂੰ ਜਾਗਰੂਕ ਕਰਨੇ ਵਾਲੀ ਲਾਈਫ 'ਤੇ ਬਾਹਰ ਨਿਕਲ ਕੇ ਵੀ ਦੇਖੋ। ਜਦ ਸੋਸ਼ਲ ਮੀਡੀਆ ਨਹੀਂ ਤਾਂ ਹੁੰਦਾ, ਉਸ ਟਾਈਮ ਵੀ ਕੁਦਰਤੀ ਆਫਤਾਂ ਆਉਂਦੀਆਂ ਹੁੰਦੀਆਂ ਤੀਆਂ, ਹੜ੍ਹ ਵੀ ਆਉਂਦੇ ਹੁੰਦੇ ਤੇ ਬਥੇਰੇ, ਔਰਤਾਂ ਨਾਲ ਧੱਕਾ ਵੀ ਹੁੰਦਾ ਤਾ, ਧਰਮ ਦੇ ਮੁੱਦੇ ਉੱਠਦੇ ਹੁੰਦੇ ਤੇ, ਪਰ ਉਸ ਟਾਈਮ ਲੋਕ ਇਹ ਸਾਰੇ ਮਸਲਿਆਂ ਦੇ ਹੱਲ ਕੱਢਣੇ ਵਾਸਤੇ ਜ਼ਮੀਨੀ ਪੱਧਰ ਪਰ ਕੰਮ ਕਰਦੇ ਹੁੰਦੇ ਤੇ, ਅਤੇ ਇਸ ਕਰਕੇ ਉਸ ਟਾਈਮ ਲੋਕਾਂ ਦੀ ਮਿਹਨਤ ਸਫਲ ਵੀ ਹੁੰਦੀ ਤੀ। ਉਮੀਦ ਆ ਮੇਰੀ ਇਹ ਵੀਡੀਓ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਥੱਲੇ ਕਮੈਂਟਾਂ 'ਚ ਆਪਣੇ ਚੰਗੇ ਚੰਗੇ ਵਿਚਾਰ ਜ਼ਰੂਰ ਲਿਖਿਓ। ਇੱਕਣਾ ਦੀਆਂ ਹੋਰ ਵੀ ਵੀਡੀਓਜ਼ ਦੇਖਣੇ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।